ਹਾਂਜੀ, ਬੋਲੋ ਜੀ।
ਸਾਰੇ ਪੱਤਰਕਾਰ ਭਾਈਚਾਰੇ ਨੂੰ ਸਤਿ ਸ੍ਰੀ ਅਕਾਲ। ਅੱਜ 8 ਮਾਰਚ ਦੇ ਉੱਤੇ ਕੌਮਾਂਤਰੀ ਔਰਤ ਦਿਵਸ ਦੇ ਮੌਕੇ ਤੇ ਅਸੀਂ ਵੱਡੀ ਪੱਧਰ ਤੇ ਔਰਤਾਂ ਨੂੰ ਸੱਦਾ ਦਿੱਤਾ ਸੀ, ਜਿਹਦੇ ਹੁੰਗਾਰੇ ਵਜੋਂ ਹਜ਼ਾਰਾਂ ਔਰਤਾਂ ਤੁਸੀਂ ਵੇਖੀਆਂ ਅੱਜ ਇੱਥੇ ਬਾਰਡਰ ਦੇ ਉੱਤੇ ਆਈਆਂ ਨੇ। ਤੇ ਇਹਦੇ ਦੋ ਸਾਡੇ ਮਕਸਦ ਸੀਗੇ ਅੱਜ। ਇੱਕ ਮਕਸਦ ਇਹ ਸੀਗਾ ਕਿ ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਸੀ ਕਿ ਜਦੋਂ ਗੱਲ ਚੁੱਲ੍ਹਿਆਂ ਤੱਕ ਪਹੁੰਚ ਜਾਂਦੀ ਹੈ, ਘਰਾਂ ਦੇ ਅੰਦਰ ਬੈਠੀਆਂ ਬੀਬੀਆਂ ਨੂੰ ਵੀ ਗੱਲ ਠੀਕ ਲੱਗਦੀ ਹੈ ਤੇ ਉਹ ਇੰਨੀ ਵੱਡੀ ਗਿਣਤੀ 'ਚ ਨਿਕਲ ਕੇ ਇਸ ਸੰਘਰਸ਼ ਦੇ ਵਿੱਚ ਸ਼ਾਮਲ ਹੋਣ ਲਈ ਔਰਤ ਦਿਵਸ ਤੇ ਆਈਆਂ ਨੇ, ਤਾਂ ਇਹਦਾ ਮਤਲਬ ਇਹ ਹੁੰਦਾ ਕਿ ਲੋਕਾਂ ਦੇ ਅੰਦਰ ਸਾਡੇ ਸੰਘਰਸ਼ ਨੂੰ ਪੂਰੀ ਵਾਜਬੀਅਤ ਮਿਲ ਚੁੱਕੀ ਹੈ। ਇਹਦਾ ਅਗਲਾ ਜਿਹੜਾ ਮਕਸਦ ਸੀ ਸਾਡਾ, ਉਹ ਹੈ ਕਿ ਅਸੀਂ ਇਹ ਸਮਝਦੇ ਹਾਂ ਕਿ ਔਰਤਾਂ ਸਾਡੀ ਆਬਾਦੀ ਦਾ ਅੱਧ ਨੇ, ਇੱਥੇ ਮਨੁੱਖੀ ਜ਼ਿੰਦਗੀ ਦੇ ਹਰ ਖੇਤਰ ਦੇ ਵਿੱਚ ਅੱਧ ਨੇ ਉਹ। ਤਾਂ ਉਹਨਾਂ ਦੀ ਤਾਕਤ ਨੂੰ ਉਭਾਰਿਆ ਜਾਵੇ, ਉਹਨਾਂ ਨੂੰ ਅਹਿਸਾਸ ਕਰਾਇਆ ਜਾਵੇ ਕਿ ਉਹਨਾਂ ਦੇ ਅੰਦਰ ਕਿੰਨੀ ਜ਼ਿਆਦਾ ਸਮਰੱਥਾ ਹੈ। ਅਸੀਂ ਦੇਖਦੇ ਹਾਂ ਕਿ ਉਹ ਸਭ ਤੋਂ ਜ਼ਿਆਦਾ ਘੰਟੇ ਔਰਤ ਘਰ ਦੇ ਵਿੱਚ ਕੰਮ ਕਰਦੀ ਆ, ਸਵੇਰੇ ਸਭ ਤੋਂ ਪਹਿਲਾਂ ਉੱਠਦੀ ਆ, ਸਭ ਤੋਂ ਲੇਟ ਸੌਂਦੀ ਆ, ਬੱਚਿਆਂ ਨੂੰ ਜਨਮ ਦਿੰਦੀ ਆ, ਬੱਚਿਆਂ ਨੂੰ ਪਾਲਦੀ ਆ, ਥੋੜੇ ਤੋਂ ਥੋੜੇ ਸਾਧਨਾਂ ਨਾਲ ਵੀ ਘਰ ਨੂੰ ਸੁਚੱਜੇ ਤਰੀਕੇ ਨਾਲ ਚਲਾ ਕੇ ਸਾਰੇ ਪਰਿਵਾਰ ਦਾ ਪੇਟ ਭਰਦੀ ਆ। ਇਹ ਉਹਦੀ ਸਿਰਦਰਦੀ ਰਹਿੰਦੀ ਆ ਕਿ ਉਹਨੇ ਕਿਵੇਂ ਭਰਨਾ। ਤਾਂ ਇਹੀ ਜਿਹੜੀ ਸ਼ਕਤੀ ਹੈ, ਜਦੋਂ ਅੰਦੋਲਨ ਦੇ ਵਿੱਚ ਆ ਜਾਂਦੀ ਹੈ ਤਾਂ ਉਹ ਦੇਖਦੀ ਹੈ ਕਿ ਅੰਦੋਲਨ ਨੂੰ ਮੈਂ ਕਿਵੇਂ ਸਿਰੇ ਚੜਾਉਣਾ, ਮੈਂ ਸਾਰੇ ਲੜ ਜਿਹੜੇ ਉਹ ਕਿਵੇਂ ਪੂਰਨੇ ਆ। ਤਾਂ ਔਰਤਾਂ ਦੇ ਅੰਦਰਲੀ ਜਿਹੜੀ ਇਹ ਸਮਰੱਥਾ, ਇਹਨੂੰ ਅਸੀਂ ਸੰਘਰਸ਼ ਦੇ ਵਿੱਚ ਢਾਲਣਾ ਚਾਹੁੰਦੇ ਹਾਂ ਔਰ ਔਰਤਾਂ ਨੂੰ ਅਸੀਂ ਚਾਹੁੰਦੇ ਹਾਂ ਕਿ ਉਹ ਵੱਧ ਤੋਂ ਵੱਧ ਚੇਤਨ ਹੋਣ, ਆਪਦੇ ਹਿੱਸੇ ਦਾ ਅਸਮਾਨ ਉਹ ਖੁਦ ਮੱਲਣ, ਲੀਡਰਸ਼ਿਪ ਦੇ ਵਿੱਚ ਆਉਣ। ਇਹਦੇ ਲਈ ਅਸੀਂ ਸਾਂਝੇ ਤੌਰ ਤੇ ਇਹ ਯਤਨ ਜੁਟਾਇਆ ਸੀਗਾ। ਸੋ ਇਹਦੇ ਚ ਕਾਫੀ ਸਾਨੂੰ ਵਧੀਆ ਹੁੰਗਾਰਾ ਮਿਲਿਆ। ਇੱਥੋਂ ਅਸੀਂ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਉਹ ਕੰਧ ਦੇ ਉੱਤੇ ਪੜ੍ਹ ਲਵੇ ਜੋ ਲਿਖਿਆ ਅੱਜ ਦੇ ਇਕੱਠ ਨੇ, ਬੀਬੀਆਂ ਦੇ ਇਕੱਠ ਨੇ, ਕਿ ਜਿਹੜਾ ਇਹ ਸਾਡਾ ਸੰਘਰਸ਼ ਆ ਬੜਾ ਹੱਕੀ ਆ ਔਰ ਲੋਕਾਂ ਦੇ ਵਿੱਚ ਇਹਦੀਆਂ ਜੜ੍ਹਾਂ ਬੜੀਆਂ ਮਜ਼ਬੂਤ ਨੇ। ਸੋ ਇਹੀ ਅਸੀਂ ਸਰਕਾਰ ਨੂੰ ਇੱਥੋਂ ਕਹਿਣਾ ਚਾਹੁੰਦੇ ਹਾਂ।
ਹਾਂ, ਦੇਖੋ ਅੱਜ
ਐਡੀ ਦੂਰੋਂ ਆਏ ਆ, ਸਾਨੂੰ ਟਾਈਮ ਤੇ ਦਿੱਤਾ ਨਹੀਂਗਾ। ਐਡੀ ਦੂਰੋਂ ਆਏ ਬੀਬੀਆਂ ਨੇ ਤੇ ਉਹਨਾਂ ਨੂੰ
ਠੀਕ ਹੈ, ਠੀਕ ਹੈ। ਚਲੋ, ਇਹ ਲਗਭਗ ਮੋਰਚਾ ਚੱਲਦਿਆਂ 388 ਦਿਨ ਹੋ ਚੱਲੇ ਆ ਲਗਭਗ ਸਾਨੂੰ, ਔਰ ਦੁਬਾਰਾ ਅਸੀਂ ਕੌਮਾਂਤਰੀ ਔਰਤ ਦਿਹਾੜਾ ਮਨਾਇਆ ਹੈਗਾ ਇਸ ਮੋਰਚੇ 'ਚ। ਔਰ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਕਿ ਦੇਖੋ, ਜਦੋਂ ਸਾਡੇ ਸਮਾਜ ਅੰਦਰ ਮੰਗਾਂ ਦੀ ਵਾਜਬੀਅਤ ਹੋ ਜੇ, ਲੋਕਾਂ ਨੂੰ ਲੱਗਣ ਵੀ ਇਹ ਇੱਕ ਵਾਰੀ, ਕਈ ਵਾਰ ਲੱਗਦਾ ਹੁੰਦਾ ਵੀ ਇਹ ਕਿਸਾਨ ਜਥੇਬੰਦੀਆਂ ਦੀਆਂ ਮੰਗਾਂ ਨੇ, ਐ ਜਾਂਦਾ ਹੁੰਦਾ।
ਜਦੋਂ ਉਹਦੇ ਤੋਂ ਗੱਲ ਗਾਹਾਂ ਚੱਲਦੀ, ਆਮ ਜਨਤਾ ਨੂੰ ਲੱਗੇ ਵੀ ਇਹ ਮੰਗਾਂ ਸਾਡੀਆਂ ਨੇ, ਇਹ ਮੰਗਾਂ ਦੇ ਵਿੱਚ ਸਾਡਾ ਸਾਡਾ ਹੱਕ ਆ, ਤਾਂ ਉਦੋਂ ਅੰਦੋਲਨ ਹਰਦੇ ਨਹੀਂ ਹੁੰਦੇ। ਔਰਤ ਜਦੋਂ ਮੋਰਚੇ ਵਿੱਚ ਆਉਂਦੀ ਹੈ, ਜਿੱਥੇ ਵੀ ਔਰਤ ਜਾਂਦੀ ਆ, ਔਰਤ ਦਾ ਆਉਣਾ ਮਤਲਬ ਸਮਾਜ ਦਾ ਆਉਣਾ ਹੁੰਦਾ, ਸਮਾਜ ਔਰਤ ਦੁਆਲੇ ਘੁੰਮਦਾ ਹੈਗਾ। ਤੇ ਅਸੀਂ ਸਾਰੀਆਂ ਜਥੇਬੰਦੀਆਂ 'ਚ ਕੰਮ ਕਰਕੇ ਦੇਖਿਆ, ਜਿੰਨੇ ਬਿਜੀ ਸੀਗੇ, ਕੋਈ ਵਿਸ਼ੇਸ਼ ਮੁਹਿੰਮ ਨਹੀਂ ਚੱਲੀ ਹੈ ਵੀ ਕਈ ਵਾਰੀ ਅਸੀਂ ਵਿਸ਼ੇਸ਼ ਮੁਹਿੰਮ ਚਲਾਉਂਦੇ ਆ ਔਰਤਾਂ ਦੀ ਤਿਆਰੀ ਲਈ, ਔਰਤਾਂ ਨੂੰ ਲਿਆਉਣ ਵਾਸਤੇ। ਇੱਕ ਸਧਾਰਨ ਸੱਦਾ ਸੀ, ਸਧਾਰਨ ਸੱਦੇ ਵਜੋਂ ਥੋੜੀ ਜ਼ੋਰ ਲਾ ਕੇ ਵੱਧ ਪ੍ਰਾਪਤੀ ਹੋਈ ਆ। ਇਸ ਕਰਕੇ ਕਹਿੰਦੇ ਆ ਵੀ ਸਾਡੀਆਂ ਗੱਲਾਂ ਲੋਕਾਂ ਤੱਕ ਪੁੱਜ ਗਈਆਂ ਨੇ। ਜਦੋਂ ਕੋਈ ਮੈਸੇਜ ਹੇਠਾਂ ਚਲਾ ਗਿਆ, ਉਹਦੀ ਦਿਖੀ ਆ ਸਾਨੂੰ ਵੀ ਅੱਜ ਉਹਦੀ ਉਹ ਜੋ ਅਸੀਂ ਪ੍ਰਬੰਧ ਕੀਤਾ ਸੀ ਆਪਦੇ ਹਿਸਾਬ ਨਾਲ, ਉਹ ਨਿੱਕਾ ਪੈ ਗਿਆ। ਮੀਟਿੰਗ ਦੇ ਅੰਦਰ ਜੋ ਸੋਚਿਆ ਸੀਗਾ, ਉਹਦੇ 'ਚੋਂ ਅਸੀਂ ਸਰਕਾਰ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਆ ਵੀ ਸਾਡੀਆਂ ਮੰਗਾਂ ਪ੍ਰਤੀ ਆਮ ਲੋਕਾਂ ਦੀ ਰੁਚੀ ਕਿੰਨੀ ਹੈਗੀ ਆ। ਇਹ ਗੱਲ ਕਿਉਂ ਕਹਿਣਾ ਚਾਹੁੰਦੇ ਵੀ ਸਾਡੀ ਮੰਗਾਂ ਆਮ ਦੇਸ਼ ਦੇ ਕਿਸਾਨ ਮਜ਼ਦੂਰ ਨਾਲ ਜੁੜੀਆਂ ਹੋਈਆਂ ਵਾ। ਔਰ ਜੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਦਾ ਹੈਗਾ, ਜੋ ਅਸੀਂ ਪੈਦਾ ਕਰ ਰਹੇ, ਪੈਦਾਵਾਰ ਵਾਜਬ ਮੁੱਲ ਤੇ ਮੰਡੀ 'ਚ ਖਰੀਦੀ ਜਾਵੇ। ਇਹਦੇ ਨਾਲ ਦੇਸ਼ ਦੇ ਅੰਦਰ ਅੱਜ ਕੌਮਾਂਤਰੀ ਔਰਤ ਦਿਹਾੜਾ, ਕਿਉਂਕਿ ਔਰਤ ਵੱਧ ਪੀੜਤ ਆ ਖੇਤੀ ਸੈਕਟਰ ਵਿੱਚ। ਵਜ੍ਹਾ ਉਹਦੀ ਹੈ ਆ ਵੀ ਕਰਜ਼ਈ ਨੇ ਕਿਸਾਨ। ਜੇ ਆੜ੍ਹਤੀਏ ਨੇ ਕਰਜ਼ਾ ਲੈਣ ਆਉਣਾ ਹੋਵੇ ਤਾਂ ਬੰਦੇ ਅਕਸਰ ਹੀ ਘਰੋਂ ਨਿਕਲ ਜਾਂਦੇ ਆ, ਤੇ ਉਹ ਜ਼ਿਆਦਾਤਰ ਆੜ੍ਹਤੀਆ ਅਬੇ ਤਬੇ ਔਰਤ ਦੀ ਕਰਕੇ ਜਾਂਦਾ ਵੀ ਬਾਈ ਉਹਨੂੰ ਕਹੀਂ ਮਿਲੇ ਸਾਨੂੰ, ਸਾਥੋਂ ਪੈਸੇ ਲੈ ਕੇ ਆਂਦੇ, ਅਸੀਂ ਦਿੱਤੇ ਕਿਉਂ ਨਹੀਂ ਜਾਂਦੇ। ਇਹੀ ਗੱਲ ਬੈਂਕ ਮੈਨੇਜਰ ਕਰਦਾ ਵਾ। ਉਹਨੂੰ ਜਦੋਂ ਪਤਾ ਲੱਗ ਜਾਂਦਾ ਵੀ ਬੈਂਕ ਮੈਨੇਜਰ ਨੇ ਆਉਂਦਾ ਤਾਂ ਉਹ ਖਿਸਕ ਜਾਂਦਾ ਵਾ। ਉੱਥੇ ਔਰਤ ਸਾਹਮਣਾ ਕਰਦੀ ਹੈਗੀ ਆ। ਘਰੇ ਕੋਈ ਵੀ ਸਾਡੀ ਕਬੀਲਦਾਰੀ ਚ ਰੌਲਾ ਪੈ ਜਾਵੇ, ਸਭ ਤੋਂ ਪਹਿਲਾਂ ਅਸੀਂ ਔਰਤ ਦੇ ਗਹਿਣੇ ਵੇਚਦੇ ਹੈਗੇ ਆ, ਯਾਨੀ ਉਹਦੇ 'ਚ ਵੀ ਉਹ ਸ਼ਿਕਾਰ ਹੁੰਦੀ ਆ। ਉਹਦੇ ਮੁੰਡੇ ਜਵਾਨ ਨੇ, ਉਹਨੂੰ ਵਿਆਹੁਣ ਦਾ ਤੇ ਰੁਜ਼ਗਾਰ ਦਾ ਖਤਰਾ ਸਿਰ ਤੇ ਖੜਿਆ। ਉਹਦੀ ਕੁੜੀ ਜਵਾਨ ਆ, ਉਹਨੇ ਵਿਆਹ ਕੇ ਕਿੱਦਾਂ ਤੋਰਨੀ ਆ, ਘਰ ਕਰਜ਼ਾ ਵਾ। ਇਹ ਤੋਂ ਬਾਅਦ ਉਹਦਾ ਮੁੰਡਾ ਨਸ਼ਿਆਂ ਤੇ ਲੱਗਾ ਹੋਗਾ। ਤਾਂ ਇਹ ਪੀੜਤ ਆ ਨਾ, ਜਿਹੜੀ ਪੀੜ ਆ ਔਰਤ ਨੂੰ ਵੱਧ ਆ ਖੇਤੀ ਸੈਕਟਰ ਦੇ ਵਿੱਚ ਬੰਦੇ ਦੇ ਮੁਕਾਬਲੇ। ਇੱਕ ਅਸੀਂ ਆਰਥਿਕ ਤੌਰ ਤੇ ਸਰਕਾਰਾਂ ਦੇ ਵੈਸੇ ਗੁਲਾਮ ਆ, ਔਰ ਔਰਤ ਸਾਡੇ ਮਰਦ ਪ੍ਰਧਾਨ ਸਮਾਜ ਦੀ ਵੀ ਗੁਲਾਮ ਹੈ। ਔਰਤ ਵੱਧ ਲੜੂਗੀ ਜੇ ਮੌਕਾ ਮੁਹੱਈਆ ਕਰਾਈਏ ਤੇ, ਕਿਉਂਕਿ ਉਹਦੇ ਤੇ ਉਹ ਜ਼ਿਆਦਾ ਪੀੜਤ ਆ। ਕੋਈ ਵੀ ਪੀੜਤ ਧਿਰ ਵੱਧ ਲੜਦੀ ਹੁੰਦੀ ਜਦੋਂ ਉਹਨੂੰ ਮੌਕਾ ਦੇ ਦੋਗੇ। ਤਾਂ ਇਸ ਕਰਕੇ ਕੌਮਾਂਤਰੀ ਔਰਤ ਦਿਹਾੜਾ ਅੱਜ ਬਾਰਡਰਾਂ ਤੇ ਸਫਲ ਹੋਇਆ ਵਾ ਵੀ ਔਰਤਾਂ ਨੂੰ ਜਿੰਨਾ ਵੀ ਦੇਖੋ ਇਹ ਚੰਗਾ ਲੱਗਾ ਨਾ, ਇੱਕ ਮਾਤਾ ਨੇ ਉਹਨਾਂ ਨੂੰ ਕਹਿਤਾ ਵੀ ਮੈਨੂੰ ਤਾਂ ਟਾਈਮ ਨਹੀਂ ਮਿਲਿਆ, ਚੰਗੀ ਗੱਲ। ਜਿੰਨਾ ਸਾਤੋਂ ਟਾਈਮ ਸੀਗਾ ਬੀਬੀਆਂ ਕੋਲ, ਇਹਦਾ ਮਤਲਬ ਔਰਤਾਂ 'ਚ ਉਤਸ਼ਾਹ ਗਿਆ ਬੋਲਣ ਦਾ, ਗੱਲ ਕਰਨ ਦਾ ਸਟੇਜਾਂ ਤੇ। ਇਹ ਚੰਗੀ ਗੱਲ ਹੈ, ਸਾਡੇ ਲਈ ਸ਼ੁਭ ਸੰਕੇਤ ਆ ਵੀ ਔਰਤ ਕਿਸਾਨ ਅੰਦੋਲਨਾਂ, ਮਜ਼ਦੂਰ ਅੰਦੋਲਨ ਲੜ ਕੇ ਸਮਾਂ ਲਵੇ ਆਪਦਾ, ਵੀ ਮੈਨੂੰ ਵੀ ਟਾਈਮ ਦਿਓ, ਉਹਦਾ ਹੱਕ ਬਣਦਾ ਹੈਗਾ। ਇਹੀ ਅਸੀਂ ਚਾਹੁੰਦੇ ਹਾਂ। ਕਦੀ ਔਰਤ ਆਉਂਦੀ ਨਹੀਂ ਸੀ ਪਹਿਲੋਂ ਤਾਂ ਬਾਈ, ਕਿਸਾਨ ਮਜ਼ਦੂਰ ਹੀ ਨਹੀਂ ਸੀ ਆਉਂਦੇ ਹੈਗੇ, ਅੰਦੋਲਨ ਨਹੀਂ ਸੀ ਚੱਲਦੇ। ਹੁਣ ਜੇ ਔਰਤ ਆ ਰਹੀ ਆ, ਉਹ ਆਪਣੇ ਟਾਈਮ ਲਈ ਲੜੂਗੀ ਸਾਡੇ ਨਾਲ, ਆਪਣੇ ਹੱਕ ਲਈ ਲੜੂਗੀ, ਆਪਣੇ ਅਹੁਦੇ ਲਈ ਲੜੂਗੀ। ਇਹ ਸਾਡੇ ਅੰਦੋਲਨ ਲਈ ਪੋਜ਼ਿਟਿਵ ਹੈਗਾ। ਤਾਂ ਅਸੀਂ ਇਹ ਕਹਿਣਾ ਚਾਹੁੰਦੇ ਵੀ ਅੰਦੋਲਨ ਨੂੰ ਬੂਰ ਪੈ ਰਿਹਾ ਹੈਗਾ ਔਰ 19 ਨੂੰ ਜਦੋਂ ਸਾਡੀ ਕੇਂਦਰੀ ਮੰਤਰੀਆਂ ਨਾਲ ਮੀਟਿੰਗ ਹੋਣੀ ਚੰਡੀਗੜ੍ਹ ਦੇ ਵਿੱਚ, ਅਸੀਂ ਆਸ ਕਰਦੇ ਹਾਂ ਦੇਸ਼ ਦੇ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਮੰਤਰੀਆਂ ਨਾਲ ਗੱਲ ਕਰਕੇ ਭੇਜਣ ਔਰ ਇਸ ਅੰਦੋਲਨ ਦਾ ਹੱਲ ਕੱਢਣ, ਕਿਉਂਕਿ ਉਹ ਜਿਹੜੀ ਕੰਧ ਕੱਢੀ ਹੋਈ ਆ, ਉਹ 6 ਫਰਵਰੀ ਨੂੰ ਲੱਗਣ ਡੈ ਪਈ, ਉਹ 6 ਫਰਵਰੀ ਦੀ ਬੰਦ ਆ। ਉਸ ਕੰਧ ਨੇ ਪੰਜਾਬ ਤੇ ਹਰਿਆਣੇ ਦੀ ਆਰਥਿਕਤਾ ਨੂੰ ਬਹੁਤ ਵੱਡੀ ਸੱਟ ਮਾਰੀ ਹੈਗੀ ਆ। ਸਾਡੇ ਟਰਾਂਸਪੋਰਟਰਾਂ ਦਾ ਬਹੁਤ ਨੁਕਸਾਨ ਹੋਇਆ, ਸਾਡੇ ਵਪਾਰੀਆਂ ਦਾ, ਆੜੇ ਸਥਾਨਕ ਲੋਕ ਨੇ ਔਰ ਆਮ ਜਨਤਾ, ਉਹਦਾ ਬਹੁਤ ਨੁਕਸਾਨ ਹੋਇਆ। ਅਸੀਂ ਅੱਜ ਵੀ ਕਹਿੰਦੇ ਆ, ਕਈ ਵਾਰੀ ਕਈਆਂ ਦਾ ਆਉਂਦਾ, ਪ੍ਰਧਾਨ ਜੀ ਬਾਰਡਰ ਪੱਕੇ, ਸਾਡੇ ਤੋਂ ਖੁੱਲਾ, ਜਿਹੜੇ ਮਰਜ਼ੀ ਮੀਡੀਆ ਨੂੰ ਨਾਲ ਲੈ ਕੇ ਵਪਾਰੀ ਆਪਦੀਆਂ ਗੱਡੀਆਂ ਲੈ ਕੇ ਆਉਣ, ਸਾਡੇ ਵੱਲੋਂ ਕੋਈ ਰਸਤਾ ਬੰਦ ਨਹੀਂ, ਨਿਕਲ ਜਾਣ ਗਾੜੀ, ਕੰਧ ਤਾਂ ਸਰਕਾਰ ਦੀ ਆ, ਸਾਡੇ ਵੱਲੋਂ ਜਿਹੜਾ ਮਰਜ਼ੀ ਆਵੇ। ਇਸ ਕਰਕੇ ਅਸੀਂ ਕਹਿੰਦੇ ਅੰਦੋਲਨ ਮੁੱਕੇ। ਅੰਦੋਲਨਾਂ ਵਿੱਚ ਬੈਠਣਾ, ਅੰਦੋਲਨਾਂ ਵਿੱਚ ਸੜਕਾਂ ਤੇ ਬਹਿਣਾ ਸਾਡਾ ਸ਼ੌਕ ਨਹੀਂ, ਸਾਡੀ ਮਜਬੂਰੀ ਤਾਂ ਹੋ ਸਕਦੀ ਹੈ, ਸਾਡੀ ਜ਼ਰੂਰਤ ਤਾਂ ਹੋ ਸਕਦੀ ਹੈ। ਇਸ ਕਰਕੇ ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ਾ ਮੁਕਤ ਕਰਨਾ ਔਰ ਔਰਤਾਂ ਦਾ ਅੰਦੋਲਨਾਂ ਵਿੱਚ ਕਿੰਨੀ ਕੁ ਜ਼ਿੰਮੇਵਾਰੀ ਆ ਉਹਨਾਂ ਦੀ, ਕਿੰਨਾ ਕੁ ਸਹਿਯੋਗ ਆ, ਅੱਜ ਦੇ ਇਕੱਠ ਨੇ ਦੱਸਤਾ। ਔਰ ਔਰਤ ਪਹਿਲੋਂ ਵੀ ਅੰਦੋਲਨਾਂ ਵਿੱਚ ਲੜੀ ਆ, ਸ਼ਹੀਦੀਆਂ ਪਾਈਆਂ, ਉਹਨੇ ਹੱਡ ਪੈਰ ਤੁੜਾਏ ਆ। ਉਹ ਜਦੋਂ ਦੇਖੋ ਕੋਈ ਵੀ ਆਗੂ ਘਰੋਂ ਆ ਰਿਹਾ, ਜੇ ਉਹਦੀ ਮਾਂ ਨਾ ਸਹਿਯੋਗ ਕਰੇ, ਜੇ ਉਹਦੀ ਘਰ ਵਾਲੀ ਨਾ ਸਹਿਯੋਗ ਕਰੇ, ਉਹਦੀਆਂ ਭੈਣ ਭਰਜਾਈਆਂ ਸਹਿਯੋਗ ਨਾ ਕਰਨ, ਉਹਦੀਆਂ ਭਤੀਜੇ ਭਤੀਜੀਆਂ ਸਹਿਯੋਗ ਕਰਨ, ਘਰੋਂ ਨਿਕਲ ਨਹੀਂ ਸਕਦਾ। ਲੀਡਰ ਅਕਸਰ ਅੰਡਰਗਰਾਉਂਡ ਹੁੰਦੇ ਆ ਤੇ ਛਾਪਾ ਕੰਧਾਂ ਥਾਣੀ ਟੱਪ ਕੇ ਪੁਲਿਸ ਵਾਲੇ ਜਦੋਂ ਆਉਂਦੇ ਤੇ ਉਹਦਾ ਸਾਹਮਣਾ ਉਹ ਘਰ ਪਰਿਵਾਰ ਨਾਲ ਹੁੰਦਾ ਵੀ ਕਿੱਥੇ ਗਿਆ। ਐਂ ਹੀ ਬੋਲਦੇ ਪੁਲਿਸ ਵਾਲੇ, ਬਦਮਾਸ਼ ਕਿੱਥੇ ਗਿਆ ਅੱਜ, ਬੜੀਆਂ ਟਾਹਰਾਂ ਮਾਰਦਾ ਸੀ। ਉਹ ਕਹਿੰਦੀ ਵੀ ਸਾਨੂੰ ਕੀ ਪਤਾ, ਉਹ ਤਾਂ ਲੱਭ ਲਓ ਜਾ ਕੇ ਬਾਹਰ। ਟੱਕਰ ਜਦੋਂ ਕਿਸਾਨ ਲੀਡਰਾਂ ਦੇ ਘਰਾਂ 'ਚ ਟਕਰਾਅ ਔਰਤ ਸਹਿੰਦੀ ਹੈਗੀ ਆ, ਤੇ ਪਰਿਵਾਰਾਂ ਦੇ ਸਹਿਯੋਗ ਤੋਂ ਬਾਅਦ ਔਰਤ ਦੀ ਸਹਿਯੋਗ ਤੋਂ ਬਗੈਰ ਅੰਦੋਲਨ ਚੱਲ ਹੀ ਨਹੀਂ ਸਕਦਾ, ਜੋ ਅਸੀਂ ਸਮਝਦੇ ਹੈਗੇ ਆ। 2 ਮਿੰਟ ਰਾਏ ਸਾਹਿਬ ਕਰ ਲੈਣਗੇ ਗੱਲ।
ਸਾਹਿਬ, ਇੱਕ ਸਵਾਲ ਆ।
ਹਾਂ, ਇੱਕ ਗੱਲ, ਇੱਕੋ ਹੀ।
ਛੋਟਾ ਜਿਹਾ, ਛੋਟਾ, ਜ਼ਿਆਦਾ ਨਹੀਂ।
ਗੱਲ 1 ਮਿੰਟ ਕਰ ਲਾ, ਛੱਡੀਏ।
ਜਿਹੜੀ ਮਤਲਬ ਹੈ ਵੀ ਪੰਜਾਬ ਦੇ ਇੱਕ ਇੱਕ ਕਰ ਲਓ।
ਬਸ।
ਇਹਦੇ ਨਾਲ ਜੁੜ ਜਾਣੀ ਸੀ।
ਚੱਲ ਚੱਲ ਚੱਲ।
ਸਭ ਤੋਂ ਪਹਿਲਾਂ ਜਿੰਨੇ ਮੀਡੀਆ ਕਰਮੀ ਆਏ, ਉਹਨਾਂ ਦਾ ਬਹੁਤ-ਬਹੁਤ ਧੰਨਵਾਦ। ਅੱਜ ਕੌਮਾਂਤਰੀ ਔਰਤ ਦਿਵਸ ਜਿਹੜਾ ਮਨਾਇਆ ਗਿਆ Shambhu Border ਤੇ, ਇਹ ਮੈਂ ਕਹਾਂਗਾ ਕਿ ਔਰਤ ਨੂੰ ਸ਼ਕਤੀ ਦਾ ਰੂਪ ਕਿਹਾ ਗਿਆ। ਔਰਤ ਨੇ ਹੀ ਪੀਰ ਪੈਗੰਬਰ ਪੈਦਾ ਕੀਤੇ, ਔਰਤ ਨੇ ਹੀ ਯੋਧੇ ਬਲੀ ਪੈਦਾ ਕੀਤੇ। ਸੋ ਮੈਂ ਇਹ ਸਮਝਦਾ ਕਿ ਅੱਜ ਜੋ ਮੋਰਚੇ ਦੇ ਵਿੱਚ ਸੱਦਾ ਦੇਣ ਤੇ ਸਾਡੀਆਂ ਭੈਣਾਂ ਮਾਤਾਵਾਂ ਸ਼ਾਮਲ ਹੋਈਆਂ ਨੇ, ਭਾਰਤ ਸਰਕਾਰ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਅੱਜ ਪੂਰਾ ਪੰਜਾਬ ਇਸ ਅੰਦੋਲਨ ਨਾਲ ਜੁੜਿਆ ਹੋਇਆ, ਬੱਚਾ ਬੱਚਾ ਜੁੜਿਆ ਹੋਇਆ, ਘਰਾਂ ਤੋਂ ਸਾਡੀਆਂ ਔਰਤਾਂ, ਭੈਣਾਂ, ਮਾਤਾਵਾਂ ਵੀ ਜੁੜੀਆਂ ਹੋਈਆਂ। ਸੋ ਜਲਦ ਤੋਂ ਜਲਦ, ਜਿਵੇਂ ਪੰਧੇਰ ਸਾਹਿਬ ਨੇ ਆਖਿਆ ਕਿ 19 ਤਰੀਕ ਨੂੰ ਜਿਹੜੀ ਮੀਟਿੰਗ ਆਣੀ ਹੈ, ਪ੍ਰਧਾਨ ਮੰਤਰੀ ਜੀ ਮੰਤਰੀਆਂ ਨੂੰ ਸਮਝਾ ਕੇ ਭੇਜਣ ਔਰ ਇਸ ਅੰਦੋਲਨ ਦਾ ਹੱਲ ਕਰਨ ਜੀ।
ਦਿਲਬਾਗ ਸਿੰਘ ਜੀ ਹਰੀਗੜ੍ਹ, ਲਾਸਟ ਜੀ, ਹਾਂਜੀ।
ਪੱਤਰਕਾਰ ਭਰਾਵੋ, ਤੁਹਾਡਾ ਧੰਨਵਾਦ ਜਿਹੜੇ ਤੁਸੀਂ ਵਰਦੀਆਂ ਗੋਲੀਆਂ 'ਚ, ਵਰਦੇ ਅੱਥਰੂ ਗੈਸ ਦੇ ਗੋਲਿਆਂ 'ਚ ਤੁਸੀਂ ਵੱਡੀ ਪੱਧਰ ਤੇ ਸਾਡਾ ਸਹਿਯੋਗ ਦਿੱਤਾ, ਸਾਥ ਦਿੱਤਾ ਸੰਘਰਸ਼ਾਂ ਦੇ ਵਿੱਚ। ਅੱਜ ਅੰਤਰਰਾਸ਼ਟਰੀ ਮਹਿਲਾ ਦਿਵਸ ਦੇ ਉੱਤੇ ਬਾਰਡਰਾਂ ਦੇ ਉੱਤੇ ਇਕੱਠ ਹੋਏ ਆ ਜਿਹੜੇ, ਉਹ ਲਾਮਿਸਾਲ ਇਕੱਠ ਹੋਏ ਆ। ਸਾਡੀ ਜਥੇਬੰਦ ਲੋਕਾਂ ਦੀ, ਸੰਘਰਸ਼ ਕਰਨ ਵਾਲੇ ਲੋਕਾਂ ਦੀ, ਸਾਡੀ ਦੋਵੇਂ ਫੋਰਮਾਂ ਦੀ ਇਹ ਸੋਚ ਹੈ ਕਿ ਜਿੱਥੇ ਅੱਜ ਮਰਦ ਪ੍ਰਧਾਨ ਸਮਾਜ ਦੇ ਵਿੱਚ ਸਾਡੀਆਂ ਮਾਤਾਵਾਂ ਭੈਣਾਂ ਨੂੰ ਹਰ ਪੱਖ ਤੋਂ ਵਿਤਕਰੇਬਾਜ਼ੀ ਦਾ ਸ਼ਿਕਾਰ ਬਣਾਇਆ ਜਾਂਦਾ ਹੈ। ਅਸੀਂ ਚਾਹੁੰਦੇ ਹਾਂ ਦਿਲੋਂ ਕਿ ਆਪਦੇ ਪਰਿਵਾਰਾਂ ਤੋਂ ਸ਼ੁਰੂਆਤ ਕਰਕੇ ਅਸੀਂ ਸਾਡੀਆਂ ਮਾਤਾਵਾਂ ਭੈਣਾਂ ਨੂੰ ਬਰਾਬਰ ਦਾ ਸਾਥ ਦਈਏ, ਉਹਨਾਂ ਦੇ ਹੱਕ, ਉਹਨਾਂ ਦੇ ਹਿੱਤ ਅਸੀਂ ਪਹਿਲ ਦੇ ਆਧਾਰ ਤੇ ਆਪਣੇ ਵਾਂਗ ਉਹਨਾਂ ਦੀ ਜਿਹੜੀਆਂ ਲੋੜਾਂ ਉਹ ਪੂਰੀਆਂ ਕਰੀਏ। ਇਸ ਕਰਕੇ ਸਾਡੇ ਗੁਰੂ ਸਾਹਿਬਾਨ ਕਹਿ ਕੇ ਗਏ ਆ ਕਿ ਸੰਗਤ 21 ਵਿਸਵੇ ਹੁੰਦੀ ਹੈ, ਗੁਰੂ 20 ਵਿਸਵੇ ਹੁੰਦਾ ਹੈ। ਜਾਣੀ ਇਹ ਗੱਲਾਂ ਸਰਕਾਰ ਤੇ ਹੈ, ਕਿਉਂਕਿ ਲੋਕਤੰਤਰ ਦੇ ਤਹਿਤ ਲੋਕ ਵੱਡੇ ਹੁੰਦੇ ਆ, ਸਰਕਾਰਾਂ ਵੱਡੀਆਂ ਨਹੀਂ ਹੁੰਦੀਆਂ। ਬੇਸ਼ੱਕ ਅੱਜ ਅਸੀਂ ਪ੍ਰਚਾਰ ਕਰੀ ਜਾਂਦੇ ਹਾਂ ਵੀ ਸਰਕਾਰ ਬਹੁਤ ਤਕੜੀ ਹੁੰਦੀ ਹੈ, ਨਹੀਂ ਹੁੰਦੀ ਸਰਕਾਰ ਤਕੜੀ, ਕਿਉਂਕਿ ਇੱਕ ਸਰਕਾਰ ਆਉਂਦੀ ਹੈ, ਦੂਜੀ ਜਾਂਦੀ ਹੈ। ਲੋਕਤੰਤਰ ਦੇ ਤਹਿਤ ਲੋਕ ਵੱਡੇ ਹੁੰਦੇ ਆ। ਇਸ ਕਰਕੇ ਕੇਂਦਰ ਸਰਕਾਰ ਨੂੰ, ਪੰਜਾਬ ਦੀ ਸਰਕਾਰ ਨੂੰ, ਹਰਿਆਣਾ ਸਰਕਾਰ ਨੂੰ ਲੋਕਤੰਤਰ ਦੇ ਤਹਿਤ ਇਹ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਕਿ ਲੋਕ ਕੀ ਚਾਹੁੰਦੇ ਆ। ਯਾਨੀ ਜੇ ਸਾਡੀਆਂ ਮਿਹਨਤ ਕਰਨ ਵਾਲੇ ਲੋਕਾਂ ਦੀਆਂ ਪਰਿਵਾਰਕ ਸਮਾਜਿਕ ਲੋੜਾਂ ਪੂਰੀਆਂ ਨਹੀਂ ਹੁੰਦੀਆਂ, ਸਾਡੇ ਹੱਕ ਜਿਹੜੇ ਉਹ ਦੱਬੇ ਜਾਂਦੇ ਆ, ਸਾਡੇ ਹਿੱਤ ਕੁਚਲੇ ਜਾਂਦੇ ਆ, ਸਾਡੇ ਨਾਲ ਵਿਤਕਰੇਬਾਜ਼ੀ ਕੀਤੀ ਜਾਂਦੀ ਹੈ ਖੇਤੀਬਾੜੀ ਸੈਕਟਰ ਦੇ ਵਿੱਚ। ਇਸ ਕਰਕੇ ਇਹ ਲੰਬਾ ਸਮਾਂ ਨਹੀਂ ਚੱਲਣਾ, ਕਿਉਂਕਿ ਕੋਸ਼ਿਸ਼ ਹੈ ਸਾਡੀ ਕਿ ਸਮੁੱਚੇ ਲੋਕ ਸਾਡੀਆਂ ਮਾਤਾਵਾਂ ਭੈਣਾਂ ਬਰਾਬਰ ਦਾ ਹਿੱਸਾ ਸਾਡਾ ਇਹ ਆਪਦੇ ਸਾਡੇ ਖੇਤੀਬਾੜੀ ਸੈਕਟਰ ਪ੍ਰਤੀ ਮੰਗਾਂ ਪ੍ਰਤੀ ਸੁਚੇਤ ਹੋਣ, ਇਹਨਾਂ ਵਿੱਚ ਗੱਲ ਜਾਵੇ, ਇਹਨਾਂ ਨੂੰ ਪਤਾ ਲੱਗੇ ਵੀ ਸਾਡੇ ਧੀ ਪੁੱਤ ਨੂੰ ਪੜ੍ਹੇ ਲਿਖੇ ਨੂੰ ਨੌਕਰੀ ਕਾਹਤੋਂ ਨਹੀਂ ਮਿਲਦੀ, ਕਿਸਮਤ 'ਚ ਫਰਕ ਹੈ ਜਾਂ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ 'ਚ ਫਰਕ ਹੈ। ਇਹਨਾਂ ਨੂੰ ਪਤਾ ਲੱਗੇ ਸਾਡੀਆਂ ਭੈਣਾਂ ਨੂੰ ਵੀ ਅਸੀਂ ਕੰਮ ਮਾੜੇ ਨਹੀਂ ਕੀਤੇ, ਨਾ ਅਸੀਂ ਖਰਚੇ ਵੱਧ ਕੀਤੇ, ਤਾਂ ਸਰਕਾਰ ਦੇ ਲਾਏ ਹੋਏ ਇਲਜ਼ਾਮ ਹੈ ਸਾਡੇ ਤੇ। ਜਾਣੀ ਜੇ ਸਾਡੀਆਂ ਮਾਤਾਵਾਂ ਭੈਣਾਂ ਇਸ ਤਰ੍ਹਾਂ ਸਾਡੇ ਸੰਘਰਸ਼ਾਂ ਵਿੱਚ ਆ ਕੇ ਚੇਤਨ ਹੁੰਦੀਆਂ ਦਿਮਾਗ ਦੇ ਪੱਖ ਤੋਂ, ਤਾਂ ਇਸ ਗੱਲ ਦੀ ਗਰੰਟੀ ਹੁੰਦੀ ਹੈ ਕਿ ਸਾਡੀ ਲੋਕ ਤਾਕਤ ਨੂੰ ਹਰਾਉਣ ਵਾਲਾ ਕੋਈ ਨਹੀਂ। ਲੋਕਤੰਤਰ ਦੇ ਤਹਿਤ ਲੋਕ ਵੱਡੇ ਆ। ਇਸ ਕਰਕੇ ਅਸੀਂ ਆਸ ਕਰਦੇ ਹਾਂ ਸਰਕਾਰਾਂ ਦੇ ਕੋਲੋਂ ਕਿ ਸਾਡੀਆਂ ਹੱਕੀ ਤੇ ਵਾਜਬ ਮੰਗਾਂ, ਮੰਨੀਆਂ ਹੋਈਆਂ ਮੰਗਾਂ, ਆਉਣ ਵਾਲੇ ਸਮੇਂ ਦੇ ਵਿੱਚ ਇਹ ਸੰਘਰਸ਼ ਸਮਾਪਤ ਕਰਨ ਵਾਸਤੇ ਸਰਕਾਰ ਸੁਹਿਰਦ ਹੋਵੇ ਤੇ ਜਿਹੜੀ ਲੋਕਾਂ ਦੀ ਦਿੱਕਤਾਂ ਬਣੀ ਹੋਈ ਹੈ ਬਾਰਡਰਾਂ ਤੇ ਕੰਧਾਂ ਕੱਢ ਕੇ, ਇਹ ਸਰਕਾਰ ਦੂਰ ਕਰੇ। ਧੰਨਵਾਦ।
ਹਾਂਜੀ, ਹੁਣ ਕੋਈ ਸਵਾਲ ਹੈਗਾ ਕਰ ਲਓ।
ਹੁਣ ਕਰੋ ਜੀ।
ਧੰਨਵਾਦ ਜੀ।
ਜਿਹੜੇ ਸਰਕਾਰ ਨੂੰ ਦਸਤਾਵੇਜ਼ ਭੇਜਣੇ ਸੀ ਪਿਛਲੀ ਮੀਟਿੰਗ ਦੇ ਵਿੱਚ, ਭੇਜ ਦਿੱਤੇ ਨੇ ਤੇ ਕਿਸ ਤਰ੍ਹਾਂ ਦੇ ਦਸਤਾਵੇਜ਼?
ਦੇਖੋ, ਕੋਈ ਸਰਕਾਰ ਨੂੰ ਦਸਤਾਵੇਜ਼ ਨਾ ਦੇਣੇ ਆ ਨਾ ਪਾਲਿਸੀ, ਸਵਾਲ ਇਹ ਨਹੀਂ ਹੈ। ਸਵਾਲ ਇਹ ਹੈ ਵੀ ਜਿਹੜੀਆਂ ਗੱਲਾਂ ਕੋਈ ਮੀਟਿੰਗ 'ਚ ਕੀਤੀਆਂ, ਉਹ ਕਿਹੜੇ ਹਵਾਲੇ ਤੋਂ ਲਈਆਂ ਗਈਆਂ, ਵੀ ਕੀ ਹਵਾਲਾ, ਮੈਂ ਕੋਈ ਤਰਕ ਦੇਣਾ ਹੈਗਾ।
ਨਾ ਕੋਈ ਪਾਲਿਸੀ ਦਾ ਡਰਾਫਟ ਅਸੀਂ ਬਣਾ ਕੇ ਦੇਣਾ, ਇਹ ਸਰਕਾਰਾਂ ਦਾ ਕੰਮ ਹੈ, ਪੋਲੀਟੀਕਲ ਵੈਲਫੇਅਰ ਦਾ ਸਵਾਲ ਹੈ। ਸਰਕਾਰ ਨੇ ਕੰਮ ਕਰਨਾ, ਕਿਵੇਂ ਕਰਨਾ। ਹਾਂ, ਅਸੀਂ ਕੋਈ ਦਾਅਵਾ ਕਰ ਰਹੇ ਹਾਂ ਕਿਸੇ ਗੱਲ ਦਾ, ਉਹਦਾ ਸੋਰਸ ਕੀ ਹੈ, ਬਸ ਉਹ ਦੱਸਣਾ ਸਰਕਾਰ ਨੂੰ ਵੀ ਆਹ ਸਾਤੋਂ ਸੋਰਸ।
ਦਸਤਾਵੇਜ਼ ਦੇ ਵਿੱਚ ਤਾਂ
ਨਾ, ਨਾ, ਉਹਨਾਂ ਨੂੰ ਲਿਖ ਕੇ ਦੇ ਦਾਂਗੇ ਵੀ ਆਹ ਸਰਕਾਰ ਦੀਆਂ ਵੈਬਸਾਈਟਾਂ ਤੋਂ ਆਹ ਡੇਟਾ ਕਲੈਕਟ ਹੈ ਸਾਡੇ ਕੋਲ। ਆਇਆ ਹੋਊਗਾ। ਦਸਤਾਵੇਜ਼ ਕੋਈ ਨਹੀਂ ਹੈਗਾ, ਉਹਨੂੰ ਦਸਤਾਵੇਜ਼ ਸ਼ਬਦ ਕਰ ਲਓ, ਰੁਕਾ ਕਰ ਲਓ, ਲਿਖ ਕੇ ਦਾਂਗੇ ਨਾ। ਸਾਡਾ ਪਾਲਿਸੀ ਡਰਾਫਟ ਨਾ ਦੇਣਾ ਨਾ ਕੋਈ ਮਤਲਬ ਹੈਗਾ, ਸਰਕਾਰ ਆਪ ਕਰੇ ਸਾਰਾ ਕੁਝ। ਹਾਂ, ਕੁਝ ਸਾਥੋਂ ਜਿਹੜੀ ਗੱਲ ਅਸੀਂ ਮੀਟਿੰਗ 'ਚ ਕਹੀ, ਉਹ ਕਹਿੰਦਾ ਮੰਨ ਲਓ OECD ਦੀ ਰਿਪੋਰਟ ਆ, ਪਿਊਸ਼ ਗੋਇਲ ਨੂੰ ਸਭ ਪਤਾ, ਉਹ ਕਹਿੰਦਾ ਜੀ ਇੱਥੇ ਹੈ ਨਹੀਂ। ਅਸੀਂ ਉਹ 12 ਵਰਕੇ ਕੱਢ ਕੇ ਪਿਊਸ਼ ਗੋਇਲ ਦੇ ਅਗਾੜੀ ਰੱਖ ਦਾਂਗੇ ਵੀ ਆਹ ਦੇਖ ਉਹ ਕੌਮਾਂਤਰੀ ਰਿਪੋਰਟ ਕੀ ਕਹਿੰਦੀ ਹੈਗੀ। ਅਸੀਂ ਤਾਂ ਇਹ ਦੱਸਣਾ ਜੋ ਅਸੀਂ ਗੱਲ ਕਰ ਰਹੇ ਉਹਨੂੰ ਪ੍ਰੂਫ ਕਰਨਾ ਬਸ। ਬਾਕੀ ਸਰਕਾਰ ਨੂੰ ਸਭ ਪਤਾ, ਸਰਕਾਰ ਕੋਲ ਇੰਨੇ ਇੰਸਟੀਟਿਊਸ਼ਨ ਨੇ, ਸਰਕਾਰ ਨੂੰ ਕਿਹੜੀ ਗੱਲ ਦੀ ਭੁੱਲ ਹੈਗੀ ਹੈ ਵੀ ਕਿਹੜਾ ਡੇਟਾ ਜਿਹੜਾ ਸਰਕਾਰ ਨੇ ਨਹੀਂ ਪੜ੍ਹਿਆ, ਪਰ ਅਸੀਂ ਜੋ ਗੱਲ ਮੀਟਿੰਗ 'ਚ ਕਹੀ ਉਹਨੂੰ ਪ੍ਰੂਫ ਕਰਾਂਗੇ।
ਪੰਧੇਰ ਸਾਹਿਬ, ਤਿੰਨਾਂ ਫੋਰਮਾਂ ਨੂੰ ਕਿਉਂ ਨਹੀਂ ਸੱਦਾ ਦਿੱਤਾ ਜਾਂਦਾ ਗੱਲਬਾਤ ਦਾ?
ਹਾਂ, ਦੇਖੋ, ਇਹ ਤਾਂ ਸਰਕਾਰ ਦੇ ਵਿੱਚ ਆ, ਕਿਉਂਕਿ ਦੋ ਫੋਰਮ ਹੀ ਸੰਘਰਸ਼ ਕਰ ਰਹੇ ਸੀ 12 ਮੰਗਾਂ ਤੇ, ਇਸ ਕਰਕੇ ਸੱਦਾ ਦੋਵਾਂ ਫੋਰਮ ਨੇ। ਅਸੀਂ ਚਾਹੁੰਦੇ ਹਾਂ ਸਾਂਝਾ ਸੰਘਰਸ਼ ਚੱਲੇ ਤੇ ਤਿੰਨੇ ਫੋਰਮ ਹੀ ਗੱਲ ਕਰਨ।
ਨਹੀਂ ਤਾਂ ਪੰਜਾਬ ਦਾ ਜਿਹੜਾ ਰਾਜ ਸੀਗਾ, ਇਹ ਵੀ ਮਹਿਲਾਵਾਂ ਨੇ ਬਦਲ ਦਿੱਤਾ, ਹੁਣ ਦਿੱਲੀ ਦਾ ਵੀ ਬਦਲ ਦਿੱਤਾ, ਕੀ ਕਹਿਣਾ ਸਰ?
ਹਾਂ, ਦੇਖੋ, ਚੰਗੀ, ਦੇਖੋ, ਇਹ ਤਾਂ ਵੋਟ ਕਿਹਨੂੰ ਪਾਉਣੀ, ਕਿਹਨੂੰ ਨਹੀਂ ਪਾਉਣੀ, ਇਹ ਔਰਤ ਦੀ ਆਪਦੀ ਮਰਜ਼ੀ ਤੇ ਆਪਾਂ ਇਹ ਚ ਬਾਹਲਾ ਕੋਈ ਇੰਟਰਫੇਅਰ ਨਹੀਂ ਕਰਦੇ ਹੈਗੇ, ਇਹ ਹਰ ਇੱਕ ਦਾ ਆਪਣਾ ਨਿੱਜੀ।
ਨਹੀਂ ਪੰਧੇਰ ਸਾਹਿਬ, ਸਰਕਾਰਾਂ ਹੀ ਬਦਲ ਕੇ ਰੱਖ ਦਿੱਤੀਆਂ ਹੈਗੀਆਂ।
ਹਾਂ, ਦੇਖੋ, ਇਹ ਸਰਕਾਰਾਂ, ਦੇਖੋ ਨਾ, ਪ੍ਰਧਾਨ ਮੰਤਰੀ ਜੀ ਕਹਿੰਦਾ ਰੇਵੜੀ ਕਲਚਰ ਨਹੀਂ ਹੋਣਾ ਚਾਹੀਦਾ। ਹੁਣ ਭਾਜਪਾ ਹੀ ਰੇਵੜੀਆਂ ਵੰਡਦੀ ਫਿਰਦੀ ਆ। ਹੁਣ ਪੰਜਾਬ 'ਚ ਕਹਿੰਦੇ 1000 ਰੁਪਈਆ ਔਰਤ ਨੂੰ ਦੇਣਾ, ਮਿਲਿਆ ਤਾਂ ਹੈ ਨਹੀਂਗਾ। ਹੁਣ ਦਿੱਲੀ 'ਚ ਵੀ ਨਹੀਂ ਮਿਲਿਆ, ਹੁਣ ਦਿੱਲੀ 'ਚ ਨਵੇਂ ਲਾਰੇ ਲਾ ਲਏ। ਤਾਂ ਔਰਤ ਨੂੰ ਪ੍ਰਲੋਭਨ ਦੇ ਕੇ ਵੋਟ ਵਜੋਂ, ਇੱਕ ਵੋਟ ਵਜੋਂ ਮਜ਼ਦੂਰ ਨੂੰ ਵੀ ਵਰਤਿਆ ਜਾਂਦਾ ਸੀਗਾ, ਔਰਤ ਨੂੰ ਵੀ ਵਰਤਿਆ ਜਾ ਰਿਹਾ। ਇਹ ਖੇਡ ਆ, ਸਿਆਸੀ ਖੇਡ ਆ, ਇਹਦੇ ਵਿੱਚ ਲੈਣਾ ਦੇਣਾ ਕੁਝ ਨਹੀਂ ਹੈ।
ਇਹ 5 ਤਰੀਕ ਬਾਰੇ ਕੀ ਕਹਿਣਾ ਚਾਹੋਗੇ, ਜਿਹੜਾ 5 ਤਰੀਕ ਨੂੰ ਸਰਕਾਰ ਨੇ ਕੀਤਾ ਹੈਗਾ ਉਹਦੇ ਐਸਕੇਐਮ ਦੇ?
ਦੇਖੋ, ਦੋਨੋਂ ਫੋਰਮ ਇਹ ਸਮਝਦੇ ਆ ਵੀ ਕੋਈ ਭੁਲੇਖੇ 'ਚ ਰਹੇ ਵੀ ਚੰਡੀਗੜ੍ਹ ਜਿਹੜੀ ਸਟੇਟ ਆ ਉਹ ਅੱਡ ਆ ਤੇ ਦਿੱਲੀ ਦੀ ਸਟੇਟ ਅੱਡ ਆ। ਹਾਕਮ ਇੱਕੋ ਹੀ ਨਸਲ ਦੇ ਨੇ, ਕੋਈ ਵੀ ਹੋਵੇ। ਇਹਨਾਂ ਦੇ ਵਖਰੇਵੇਂ ਤਾਂ ਹੋਣਗੇ ਸੱਤਾ ਨੂੰ ਕਬਜ਼ਾ ਨੂੰ ਲੈ ਕੇ ਵੀ ਸੱਤਾ 'ਚ ਕੌਣ ਕਿਹਨੇ ਆਉਣਾ, ਕੁਰਸੀ ਦਾ ਰੌਲਾ ਵਾ, ਨਾ ਤਾਂ ਨੀਤੀਆਂ ਦਾ ਰੌਲਾ ਵਾ, ਨਾ ਕੁੱਟਣ ਦਾ। ਹਾਂ, ਸਾਨੂੰ ਦਿੱਲੀ ਵਾਲਿਆਂ ਨੇ ਕੁੱਟ ਲਿਆ ਰੱਜ ਕੇ, ਠੀਕ ਆ, ਸਾਡੇ ਭਾਈਆਂ ਨੂੰ ਭਗਵੰਤ ਮਾਨ ਨੇ ਕੁੱਟ ਲਿਆ, ਫਰਕ ਕੀ ਜਾਂਦਾ? ਇਹ ਬਾਈ ਸਾਨੂੰ ਦਿੱਲੀ ਨਹੀਂ ਜਾਣ ਦਿੰਦਾ, ਉਹ ਚੰਡੀਗੜ੍ਹ ਨਹੀਂ ਵੜਨ ਦਿੰਦਾ। ਤਾਂ ਅਸੀਂ ਇਹਦੀ ਨਿੰਦਿਆ ਕਰਦੇ ਹਾਂ। ਅਰੇ ਇਹ ਹਾਲਤਾਂ ਇਹ ਦੱਸਦੀਆਂ ਵੀ ਸਾਰਿਆਂ ਨੂੰ ਇਕੱਠੇ ਹੋ ਕੇ ਸੰਘਰਸ਼ ਕਰਨਾ ਚਾਹੀਦਾ। ਧੰਨਵਾਦ। ਧੰਨਵਾਦ ਜੀ।
Thank you ਜੀ।
Thank you so much.
Thank you ਜੀ।
ਇਹ ਸਭ ਹਿੰਦੀ ਵਾਲੀ ਗੱਲ ਬਣ ਜੂਗੀ ਗੱਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਖੁਸ਼ੀ ਹੋਈ ਮਿਲ ਕੇ। ਤੁਸੀਂ ਕਿੱਥੋਂ ਦੇ ਹੋ?
ਮੈਂ ਅੰਮ੍ਰਿਤਸਰ ਤੋਂ।
ਅੱਛਾ, ਤੇ ਮਾਝੇ ਦੇ ਲੋਕ ਨਹੀਂ ਆਉਂਦੇ?
ਬਹੁਤ ਮਾਝਾ ਆਉਂਦਾ।
ਮੈਨੂੰ ਕੋਈ ਨਹੀਂ ਪਤਾ।
ਮੈਂ ਮਾਝੇ ਗਿਆ।
तो आप ये देखिए।